ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਦੀ ਮਾਤਾ ਰਾਜਮਾਤਾ ਮਹਿੰਦਰ ਕੌਰ ਦਾ ਅੱਜ ਮੋਤੀ ਬਾਗ ਪੈਲੇਸ ਵਿਖੇ ਭੋਗ ਅਤੇ ਅੰਤਿਮ ਅਰਦਾਸ ਹੋਈ। ਇਸ ਮੌਕੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਅਤੇ ਪੰਜਾਬ ਦੇ ਸਾਬਕਾ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਅਤੇ ਆਮ ਆਦਮੀ ਪਾਰਟੀ ਦੇ ਸੁਖਪਾਲ ਖਹਿਰਾ, ਬੀਜੇਪੀ ਪੰਜਾਬ ਪ੍ਰਧਾਨ ਵਿਜੇ ਸਾਂਪਲਾ ਅਤੇ ਕਈ ਰਾਜਨੀਤਿਕ ਲੀਡਰਾਂ ਦੁਆਰਾ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਇਸ ਮੌਕੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਵਿਦੇਸ਼ ਰਾਜ ਮੰਤਰੀ ਪਰਨੀਤ ਕੌਰ ਅਤੇ ਉਹਨਾਂ ਦੇ ਸਪੁੱਤਰ ਰਣਇੰਦਰ ਸਿੰਘ, ਮਹਾਰਾਜਾ ਮਾਲਵਿੰਦਰ ਸਿੰਘ ਅਤੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਅਤੇ ਹੋਰ ਕਾਂਗਰਸੀ ਨੇਤਾ ਹਾਜ਼ਰ ਸਨ।
ਪਰਮ ਸਤਿਕਾਰਯੋਗ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਸਾਰਿਆਂ ਦਾ ਮੈਂ ਬਹੁਤ ਧੰਨਵਾਦੀ ਹਾਂ, ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਜਿਨ੍ਹਾਂ ਨੇ ਅੱਜ ਰਾਜਮਾਤਾ ਸਾਹਿਬ ਜੀ ਦੀ ਅੰਤਮ ਅਰਦਾਸ ਦੇ ਵਿੱਚ ਹਿੱਸਾ ਪਾਇਆ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਅਸੀਂ ਸਾਰੇ, ਔਰ ਵਾਹਿਗੁਰੂ ਤੁਹਾਨੂੰ ਹਰ ਵੇਲੇ ਚੜ੍ਹਦੀ ਕਲਾ 'ਚ ਰੱਖਣ ਔਰ ਤੁਹਾਨੂੰ ਸਾਰੇ ਪਰਿਵਾਰਾਂ ਨੂੰ ਸੁਖੀ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਸਵਰਗੀ ਰਾਜਮਾਤਾ ਮਹਿੰਦਰ ਕੌਰ ਜੀ ਦੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਏ ਹਾਂ। ਜੋ ਇਨਸਾਨ ਇਸ ਦੁਨੀਆ ਚ ਆਉਂਦਾ, ਉਹਨੇ ਜਾਣਾ ਹੀ ਹੁੰਦਾ ਹੈ। ਕੋਈ ਇਨਸਾਨ ਜਦੋਂ ਦੁਨੀਆ ਚ ਆਉਂਦੇ ਹੈ, ਮਿਹਨਤ ਕਰਦੇ ਹੈ, ਨਾਂ ਕਮਾਉਂਦੇ ਹੈ, ਪਿਆਰ ਕਮਾਉਂਦੇ ਹੈ, ਸੇਵਾ ਕਰਦੇ ਹੈ, ਉਹਨਾਂ ਨੂੰ ਜਦੋਂ ਚਲੇ ਜਾਂਦੇ ਹੈ ਉਹ ਅਮਰ ਹੋ ਜਾਂਦੇ ਹੈ। ਸਦਾ ਪੂਰੀ ਲਾਈਫ ਉਹਨਾਂ ਬਾਅਦ ਵੀ ਲੋਕੀ ਉਹਨਾਂ ਨੂੰ ਯਾਦ ਰੱਖਦੇ ਹੈ। ਕੋਈ ਇਨਸਾਨ ਇੱਥੇ ਆਉਂਦੇ ਆ, ਆ ਕੇ ਚਲੇ ਜਾਂਦੇ ਆ, ਕਿਸੇ ਨੂੰ ਪਤਾ ਵੀ ਨਹੀਂ ਲੱਗਦਾ, ਕੋਈ ਉਹਨਾਂ ਨੂੰ ਯਾਦ ਨਹੀਂ ਕਰਦਾ। ਰਾਜਮਾਤਾ ਮਹਿੰਦਰ ਕੌਰ ਜੀ ਉਹ ਇਨਸਾਨ ਸੀ ਜਿਨ੍ਹਾਂ ਨੇ ਬੜੀ ਸੇਵਾ ਕੀਤੀ, ਇੰਨਾ ਪਿਆਰ ਦਿੱਤਾ ਆਪਣੇ ਲੋਕਾਂ ਨੂੰ। ਵੱਡੀ ਗੱਲ ਹੈ, ਜਦੋਂ ਦੇਸ਼ ਆਜ਼ਾਦ ਹੋਇਆ, ਵੰਡਿਆ ਗਿਆ, ਬਹੁਤ ਲੋਕ ਪਾਕਿਸਤਾਨ ਤੋਂ ਇੱਥੇ ਆਏ, ਇੱਥੇ ਸ਼ਹਿਰ ਬਸੇ, ਇਲਾਕੇ 'ਚ ਬਸੇ। ਮਾਤਾ ਮਹਿੰਦਰ ਕੌਰ ਜੀ ਨੇ ਉਹ ਸਾਰਿਆਂ ਨੂੰ ਆਪਣੀ ਮਾਂ ਵਾਂਗੂ ਪਿਆਰ ਦਿੱਤਾ, ਉਹਨਾਂ ਨੂੰ ਸੰਭਾਲਿਆ, ਉਹਨਾਂ ਨੂੰ ਪੈਰਾਂ ਤੇ ਖੜੇ ਕੀਤਾ, ਆਪਣੇ ਬੱਚਿਆਂ ਨਾਲੋਂ ਵੀ ਵੱਧ ਪਿਆਰ ਦਿੱਤਾ। ਮਾਤਾ ਜੀ ਦਾ ਜੀਵਨ ਦੇਖ ਲਓ, ਮੇਰੇ ਤੋਂ ਪਹਿਲੇ ਸਾਰਿਆਂ ਨੇ ਜ਼ਿਕਰ ਕੀਤਾ। ਇੱਕ ਇਹੋ ਜਿਹਾ ਜੀਵਨ, ਸੇਵਾ ਦਾ ਜੀਵਨ। ਤੇ ਮਾਵਾਂ, ਸਿਆਣੇ ਕਹਿੰਦੇ ਮਾਵਾਂ ਠੰਡੀਆਂ ਛਾਵਾਂ। ਮਾਂ ਹੀ ਹੈ ਜਿਹੜਾ ਇੱਕ ਪਰਿਵਾਰ ਨੂੰ ਇਕੱਠਾ ਰੱਖਦੀ ਹੈ। ਇੱਕ ਪਰਿਵਾਰ ਦੀ ਸਭ ਤੋਂ ਮਜ਼ਬੂਤ ਨੀਂਹ ਮਾਂ ਹੁੰਦੀ ਹੈ। ਜਿਹੜੇ ਇਨਸਾਨ ਆਪਣੀ ਮਾਂ ਨੂੰ ਖੋ ਲੈਂਦੇ ਹੈ, ਉਹਨਾਂ ਨੂੰ ਅਸਲੀ ਦਰਦ ਪਤਾ ਲੱਗਦਾ ਹੈ। ਜਦੋਂ ਮੇਰੇ ਮਾਤਾ ਜੀ ਪਰਮਾਤਮਾ ਕੋਲੇ ਚਲੇ ਗਏ। ਅੱਜ ਤੱਕ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ। ਸਾਡੇ ਕਿਵੇਂ ਪਰਿਵਾਰ ਨੂੰ ਇਕੱਠੇ ਰੱਖਦੇ ਸੀ, ਰਿਸ਼ਤੇਦਾਰਾਂ ਨੂੰ ਇਕੱਠੇ ਰੱਖਦੇ ਸੀ, ਕਿਵੇਂ ਜਦੋਂ ਪਾਰਟੀ ਦੀ ਲੜਾਈ ਹੁੰਦੀ ਸੀ ਕਿਵੇਂ ਪਾਰਟੀ ਦੇ ਵਿੱਚ ਵੀ ਸਹਿਯੋਗ ਦਿੰਦੇ ਸੀ ਤੇ ਕਿਵੇਂ ਪਰਿਵਾਰ ਨੂੰ ਤੇ ਸਾਰੇ ਸਾਰਿਆਂ ਨੂੰ ਪਿਆਰ ਦੇ ਕੇ ਉਹ ਇਕੱਠਾ ਰੱਖਦੇ ਸੀ। ਉਵੇਂ ਮਾਤਾ ਰਾਜਮਾਤਾ ਮਹਿੰਦਰ ਕੌਰ ਜੀ ਸੀ। ਉਹਨਾਂ ਦੇ ਦੋ ਹੋਣਹਾਰ ਬੇਟੇ ਕੈਪਟਨ ਅਮਰਿੰਦਰ ਸਿੰਘ ਜੀ ਅੱਜ ਪੰਜਾਬ ਦੇ ਮੁੱਖ ਮੰਤਰੀ, ਕਿੰਨਾ ਮਾਣ ਹੈ ਉਹਨਾਂ ਨੂੰ। ਉਹਨਾਂ ਦੇ ਛੋਟੇ ਬੇਟੇ ਰਾਜਾ ਮਾਲਵਿੰਦਰ ਸਿੰਘ ਜੀ, ਮੈਂ ਉਹਨਾਂ ਨੂੰ ਬੜੀ ਚੰਗੀ ਤਰ੍ਹਾਂ ਜਾਣਦਾ, ਬੜੇ ਨੇਕ ਇਨਸਾਨ। ਕੈਪਟਨ ਸਾਹਿਬ ਨੇ, ਮਹਾਰਾਣੀ ਪਰਨੀਤ ਕੌਰ ਜੀ ਨੇ ਬੜੀ ਸੇਵਾ ਕੀਤੀ। ਇੰਨੀ ਉਮਰ ਹੋ ਗਈ ਪਰ ਸੇਵਾ ਬਹੁਤ ਜ਼ਿਆਦਾ ਕੀਤੀ। ਤੇ ਮੈਨੂੰ ਇੱਕ ਗੱਲ ਪਤਾ ਹੈ, ਲੋਕ ਦੱਸਦੇ ਵੀ ਹੈ ਕਿ ਕੈਪਟਨ ਸਾਹਿਬ ਨਾਲ ਆਪਣੇ ਮਾਤਾ ਜੀ ਦਾ ਬੜਾ ਪਿਆਰ ਸੀ। ਕਿਸੇ ਦੀ ਗੱਲ ਮੋੜ ਸਕਦੇ ਸੀ ਪਰ ਉਹਨਾਂ ਦੀ ਕਿਤੇ ਗੱਲ ਨਹੀਂ ਮੋੜੀ, ਇਹੋ ਜਿਹਾ ਪਿਆਰ ਸੀ। ਮੈਨੂੰ ਪਤਾ ਕਿੰਨਾ ਦੁੱਖ ਕੈਪਟਨ ਸਾਹਿਬ ਨੂੰ ਹੋਣਾ, ਕਿਉਂਕਿ ਮਾਵਾਂ ਜਾਣ ਨਾਲ ਜਿਹਦੀ ਮਾਂ ਜਾਂਦੀ ਹੈ ਉਹਨੂੰ ਦੁੱਖ ਦਾ ਪਤਾ ਹੁੰਦਾ ਹੈ। ਇਸ ਕਰਕੇ ਮੈਂ ਮੇਰੇ ਪਿਤਾ ਬਾਦਲ ਸਾਹਿਬ ਅੱਜ ਆਉਣੇ ਸੀ, ਥੋੜੀ ਸਿਹਤ ਢਿੱਲੀ ਸੀ, ਇਸ ਕਰਕੇ ਉਹ ਆ ਨਹੀਂ ਸਕੇ। ਮੈਂ ਮੇਰੇ ਪਿਤਾ ਬਾਦਲ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਤਰਫੋਂ, ਸਮੁੱਚੇ ਸ਼੍ਰੋਮਣੀ ਅਕਾਲੀ ਦਲ ਤਰਫੋਂ, ਪੰਜਾਬ ਦੀ ਜਨਤਾ ਤਰਫੋਂ, ਸਾਰਿਆਂ ਤਰਫੋਂ ਸ਼ਰਧਾਂਜਲੀ ਭੇਟ ਕਰਦਾ ਤੇ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕੈਪਟਨ ਸਾਹਿਬ ਤੇ ਉਹਨਾਂ ਦੇ ਪਰਿਵਾਰ ਨੂੰ ਤਾਕਤ ਦੇਣ ਕਿ ਆਪ ਤੇ ਬਲ ਦੇਣ ਕਿ ਆ ਦੁੱਖ ਸਹਿ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
You twenty four ਲਈ ਬਲਜੀਤ ਸਰਨਾ ਅਤੇ ਮੋਹਿਤ ਮਲਹੋਤਰਾ ਦੀ ਰਿਪੋਰਟ। ਹੁਣ ਤੁਸੀਂ You twenty four ਨੂੰ ਸਬਸਕ੍ਰਾਈਬ ਕਰ ਸਕਦੇ ਹੋ YouTube, Facebook, Twitter ਅਤੇ WhatsApp ਤੇ। You twenty four ਤੁਹਾਡਾ ਆਪਣਾ W W W dot U twenty four dot live.